ਜੋ ਸ਼ਹਿਰ ਦਾ ਬਾਸ਼ਿੰਦਾ ਹੈ, ਫਰੇਬ ਦੇ ਰਿਹਾ ਦੁਨੀਆ ਨੂੰ ਕਿ ਉਹ ਜ਼ਿੰਦਾ ਹੈ। ਇਹਦੇ ਚਿਹਰੇ ਦੀ ਸਾਫ਼ ਗੋਈ ਤੇ ਯਕੀਨ ਨਾ ਕਰ। ਇਹਦੇ ਚਿਹਰੇ ਦੀ ਸਾਫ਼ ਗੋਈ ਤੇ ਯਕੀਨ ਨਾ ਕਰ, ਬਾਹਰੋਂ ਮਾਸੂਮ ਹੈ ਪਰ ਅੰਦਰੋਂ ਦਰਿੰਦਾ ਹੈ। ਇਹਦੇ ਚਿਹਰੇ ਦੀ ਸਾਫ਼ ਗੋਈ ਤੇ ਯਕੀਨ ਨਾ ਕਰ, ਬਾਹਰੋਂ ਮਾਸੂਮ ਹੈ ਪਰ ਅੰਦਰੋਂ ਦਰਿੰਦਾ ਹੈ। ਔਰ ਸ਼ੇਰ ਦੇਖਣਾ ਜਨਾਬ ਹਸ਼ਮ ਜੀ, ਕਿ ਪਰਾਂ ਬਦਲੇ ਜੋ ਤੈਨੂੰ ਪੂਰਾ ਅੰਬਰ ਦੇ ਰਿਹਾ ਹੈ, ਪਰਾਂ ਬਦਲੇ ਜੋ ਤੈਨੂੰ ਪੂਰਾ ਅੰਬਰ ਦੇ ਰਿਹਾ ਹੈ, ਜ਼ਰਾ ਸੋਚੀਂ ਕਿ ਤੇਥੋਂ ਖੋਹ ਰਿਹਾ ਕੀ ਦਿੰਦਾ ਹੈ। ਪਰਾਂ ਬਦਲੇ ਜੋ ਤੈਨੂੰ ਪੂਰਾ ਅੰਬਰ ਦੇ ਰਿਹਾ ਹੈ, ਜ਼ਰਾ ਸੋਚੀਂ ਕਿ ਤੇਥੋਂ ਖੋਹ ਰਿਹਾ ਕੀ ਦਿੰਦਾ ਹੈ। ਔਰ ਸ਼ੇਰ ਦੇਖਣਾ ਜੀ ਕਿ ਪੂਰੀ ਦੁਨੀਆ ਹੀ ਉਹਦੇ ਫਲਸਫੇ ਨੂੰ ਪੂਜਦੀ ਹੈ। ਪੂਰੀ ਦੁਨੀਆ ਹੀ ਉਸਦੇ ਫਲਸਫੇ ਨੂੰ ਪੂਜਦੀ ਹੈ ਤੇ ਉਹ ਆਪਣੀ ਹੀ ਗੱਲ ਤੇ ਸ਼ਰਮਿੰਦਾ ਹੈ। ਪੂਰੀ ਦੁਨੀਆ ਹੀ ਉਹਦੇ ਫਲਸਫੇ ਨੂੰ ਪੂਜਦੀ ਹੈ ਤੇ ਉਹ ਆਪਣੀ ਹੀ ਗੱਲ ਤੇ ਸ਼ਰਮਿੰਦਾ ਹੈ। ਔਰ ਸ਼ੇਰ, ਇੱਕ ਗਜ਼ਲ ਦੇ ਚੰਦ ਇੱਕ ਦੋ ਅਸ਼ਆਰ ਹੋਰ ਨੇ ਕਿ